ਸਤਿ ਸ਼੍ਰੀ ਅਕਾਲ ਜੀ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਅੱਜ ਬਾਈ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਵਲੌਗ ਕੀ ਸਟਾਰਟ ਕਰੀਏ ਗਾਇਜ਼, ਪਹਿਲਾਂ ਮੈਂ ਕੱਲ ਵਲੌਗ ਕਰਨ ਤਾਂ ਜਾ ਵੜਿਆ, ਉੱਥੇ ਇੰਟਰੋ ਸਟਾਰਟ ਨਹੀਂ ਕੀਤੀ ਤੇ ਇਸ ਕਰਕੇ ਹੁਣ ਵੀਡੀਓ ਤੇ ਆਹ ਵਾਲੀ ਇੰਟਰੋ ਲਾਵਾਂਗੇ ਤੇ ਅੱਦੋਂ ਬਾਅਦ ਚ ਨਵਾਂ ਵਲੌਗ ਹੋਰ ਸਟਾਰਟ ਕਰਾਂਗੇ, ਆਹ ਵਲੌਗ ਅਪਲੋਡ ਕਰਾਂਗੇ। ਵਲੌਗ ਬਹੁਤ ਵਧੀਆ ਵੇਖਿਓ, ਨਜ਼ਾਰੇ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਫੁੱਲ ਦੇਖਿਓ।
ਮੈਨੂੰ ਤਾਂ ਕੀ ਪਤਾ, ਤੂੰ ਖਿਡਾਰੀ ਬੰਦਾ ਹੈ, ਤੂੰ ਖਿਡਾਰੀ ਬੰਦਾ ਹੈ, ਮਾੜੀ ਲਿਆਉਂਦਾ।
ਦੱਸ ਡਾਂਗਾ ਕਿ ਚੰਗੀ ਐ। ਅੱਜ ਆਏ ਸੀ ਬਾਈ ਕੋਲੇ kabootar ਦੇਖਣ, ਨਾਲ ਮਾਮੇ ਦਾ ਮੁੰਡਾ। ਠੀਕ ਹੈ, ਚੈੱਕ ਕਰੋ ਬਾਈ ਦੇ kabootar. ਇੱਧਰ ਮੈਂ ਕਿਹਾ ਕਿਤੇ ਬਲਬ ਬਲਬ ਜਗਦਾ ਨਹੀਂ।
kabootar ਤਾਂ ਮੈਂ ਵੀ ਲਿਆ ਦੋ ਵੇਖਾਵਾਂਗੇ ਤੈਨੂੰ।
ਛਿੱਕੇ ਤੇ ਤੋੜਦੇ ਸੀ ਰਾਤੀ।
ਆਹ ਦੇਖੋ ਬਾਈ, ਬਾਈ ਦੇ kabootar ਬੱਚੇ ਕਢਾ ਰੱਖੇ ਆ।
ਹੂੰ
ਆ kabootar ਆ ਕਿ ਜੋੜੀਆਂ ਇੱਧਰ?
ਪੋਟੇ ਪੋਟੇ ਦੀ ਹੈਗੇ ਨੇ, ਬਾਜੀ ਤਾਂ ਨਹੀਂ ਚੱਕੇ।
ਜੋੜੀਆਂ ਨਾ ਇੱਧਰ, ਜੋੜੀਆਂ ਬਾਈ ਇੱਧਰ।
ਹਾਂਜੀ, ਜੋੜੀਆਂ ਜੀ।
ਤੇ ਇੱਧਰ ਬੱਚੇ ਕਢਾ ਰੱਖੇ ਆ।
ਪਰਲੇ ਚਾਹੀਦੀ।
ਕਿਵੇਂ ਆ ਕਬੂਤਰੀ ਫਿਰ?
ਵਧੀਆ, ਬਹੁਤ ਵਧੀਆ।
ਵਿਖਾਈ ਕਿਹੜੀ ਅੱਖ ਦੀ?
ਇਹ ਖਿਡਾਰੀ ਬੰਦਾ ਮਾੜਾ ਥੋੜੀ ਵਾੜਦਾ ਹੈ।
ਸਹੀ ਗੱਲ।
ਹੈ
ਚੱਲ ਛੱਡ ਦੇ ਵਿੱਚ ਵੀ।
ਬੱਚੇ ਕਢਾ ਦੇ ਦੇ ਹੈ।
ਦੋ ਗੱਡੀ ਵਿੱਚ ਆ ਨਾਲ ਹੀ।
ਕਿਹੜੇ ਇੱਧਰ? ਆਹਾ ਆ ਇਸ ਜੋੜੀ ਦੇ kabootar ਆ ਜੀ।
ਹਾਂ,
ਇਹਦਾ kabootar ਕਿਹੜਾ ਲੱਗਿਆ?
kabootar ਉਹ ਲੱਗਿਆ।
ਉਹ ਗੁਲਾਬੀ।
ਕਿਵੇਂ ਕੱਪੜਾ ਚੇਂਜ ਕਰਤਾ, ਹਰਾ ਕਰਤਾ।
ਠੀਕ ਆ ਲੱਗਿਆ ਇਹਦੇ ਨਾਲ ਚਿੱਟੀ ਅੱਖ ਵਾਲੀ ਨਾਲ ਖੱਟੀਆਂ ਦਾ। ਚੈੱਕ ਕਰੋ ਬਾਈ kabootar ਕਿਵੇਂ ਆ,
ਵਧੀਆ ਹੈ। ਇਹਦੇ ਕੋਲ ਮੇਰੇ ਤਾਂ ਵੇਖਿਆ, ਤੂੰ ਵੇਖ।
ਸਿਰਾ ਬਾਈ ਪੂਰਾ ਅੱਤ ਐਂਡ ਗਾਡਰ। ਲੈ ਬਾਈ ਹੋਰ ਵਿਖਾਉਂਦਾ ਮੁੰਡਾ kabootar.
ਆਪਣਾ ਯਾਰ ਬੇਲੀ ਉਹਦੀ ਘਰੋਂ ਜੋੜੀ ਲਿਆ ਇੱਥੇ ਆਪਣਾ ਬੇਲੀ ਆਪਣਾ।
ਠੀਕ ਹੈ,
ਤਿੰਨ ਵਾਰੀ ਰਹਿ ਗਈ, ਜਿਹੜਾ
ਦੇਖ
40 ਕਬੂਤਰਾਂ ਚ ਰਹਿ ਗਿਆ ਸੀ, ਮਤਲਬ ਉਹਦੇ ਉੱਪਰ ਪੱਠੀ ਮਤਲਬ ਜਿੱਤੀ ਸੀ।
ਬਾਜੀ ਚ। ਠੀਕ ਆ ਬਾਈ, ਚੰਗੇ ਆ kabootar ਤਾਂ ਮਾੜੇ।
ਆਹ ਕਬੂਤਰੀ ਉਹਦੇ ਨਾਲ ਵੇਖ,
ਆ ਲੱਗੀ ਉਹਦੇ ਨਾਲ ਜੋੜੀ, ਇੱਕ ਤਾਂ ਲੱਗੀ ਇਹ ਖੱਟੀਆਂ ਦੀ, ਖੱਟੀਆਂ ਦੀ ਸੇਮ ਕਾਪੀ ਹੈ।
ਉਹਦੇ ਨਾਲ ਦੀ ਆ। ਹੂੰ
ਆ ਰਤਾ ਆ
ਕਬੂਤਰੀ
ਕਬੂਤਰੀ ਇਹ ਦੱਸ ਚਿੱਟੀਆਂ ਅੱਖਾਂ ਦਾ ਬਾਈ,
ਚਿੱਟੀਆਂ ਅੱਖਾਂ ਦਾ ਕੋਰਸ ਕਰੋ ਯਾਰ ਆਏ ਚੋਂ ਪਿਓਰ।
ਹਜ਼ਾਰ ਵਾਲਿਆਂ ਚੋਂ ਪਿਓਰ। ਦੇਖੋ ਬਈ ਹਜ਼ਾਰ ਵਾਲੇ ਕਬੂਤਰਾਂ ਦਾ ਕਰੋ ਦਰਸ਼ਨ। ਫੜੀ ਬਈ kabootar ਚੰਗੀ ਤਰ੍ਹਾਂ ਵਿਖਾ ਮੁੰਡਿਆਂ ਨੂੰ। ਚੈੱਕ ਕਰੋ ਬਈ ਹਜ਼ਾਰ ਵਾਲਿਆਂ ਦਾ kabootar. ਬੱਚੇ ਬੁੱਚੇ ਛੱਡੇ ਗਾਂ ਦੀ ਬਾਜੀ ਤੇ ਕਿ ਨਹੀਂ?
ਹਾਂਜੀ ਹਾਂਜੀ,
ਕੀ ਕਹਿੰਦੇ ਬਾਜੀ ਤੇ ਕੀ ਬਣਿਆ ਫਿਰ? ਆ ਕਬੂਤਰੀ ਇਹਦੇ ਨਾਲ kabootar.
kabootar.
ਠੀਕ ਹੈ, ਦੱਸੋ ਬਾਈ ਕਮੈਂਟ ਕਰਕੇ ਕਿਵੇਂ ਦੇ ਆ ਬਾਈ ਦੇ kabootar. ਛੱਡ ਦੇ ਬਾਈ, ਛੱਡ ਦੇ।
ਇੰਨੀਆਂ ਇੰਨੀਆਂ ਬੁੱਠਾਂ ਬਈ। ਲੈ ਬਈ, ਆ ਵੀ ਚੈੱਕ ਕਰੋ kabootar ਖੱਟੀਆਂ ਦਾ। ਦੱਸੋ ਕਬੂਤਰੀ
ਕਬੂਤਰੀ ਹੈ ਚਿੱਟ ਖੱਟੀਆਂ ਅੱਖਾਂ ਦੀ।
ਠੀਕ, ਦੱਸਿਓ ਬਈ ਕਿਵੇਂ ਦੇ ਲੱਗੇ ਬਾਈ ਦੇ kabootar. ਇੱਕ ਖੁੱਡਾ ਇਧਰ ਆ ਪਿਆ, ਛਤਰੀਆਂ ਦੀ ਤਾਂ ਹਰੀ ਆ। ਅਸੀਂ ਵੀ ਬਾਈ ਕੋਲੋਂ ਕਬੂਤਰੀ ਲੈਣ ਆਏ ਆ। ਠੀਕ ਹੈ, ਇਹ ਖੱਟਿਆਂ ਦੀ ਇਹ ਵੀ
ਹਾਂਜੀ, ਕਿਹੜੀ ਟੀਰ ਹੈ ਜੀ ਆ ਬਲਡੀ।
ਵਰਲਡ ਹਿਸਟਰੀ ਦੱਸੋ।
ਇੱਕ ਅੱਖ 'ਚ ਤੀਰ ਹੈ, ਇੱਕ ਦੋ।
ਠੀਕ ਹੈ। ਆ ਰੱਤੀ ਦੇ ਬੱਚਾ
ਹਾਂਜੀ, ਰੱਤੀ ਹੈ ਜੀ। ਆ ਪੂਰਾ
ਇੱਕ ਹੀ ਇੱਕ ਮਰ ਗਿਆ ਦੂਜਾ।
ਦੂਜਾ ਵੀ ਹੈਗਾ ਜੀ।
ਠੀਕ, ਚਿੱਟੀ ਅੱਖ ਦੀ ਰੱਤੀ ਚੈੱਕ ਕਰੋ ਗਾਇਸ। ਦੱਸੋ ਕਿਵੇਂ ਲੱਗੇ kabootar ਬਾਈ ਦੇ। ਹੁਣ ਦੂਜੇ ਖੁੱਡੇ ਵਾਲੇ ਵਿਖਾਉਣੇ ਆ ਕਿ ਵਿਖਾਤੇ ਸਾਰੇ?
ਵਿਖਾਤੇ ਜੀ।
ਚਲੋ ਆਇਓ ਜੀ।
ਆ ਹੈਗਾ ਰੱਤੀ ਦਾ ਉਹਦਾ।
ਕੀ ਦੱਸ ਦੇ
ਚੰਗੇ ਮਾੜੇ kabootar ਦੀ ਪਰਖ ਦੱਸੋ ਜੀ, ਹੱਡੀ ਜੋੜ ਬਾਰੇ।
ਵੇਖ ਲਓ ਜੀ ਤੁਹਾਡੇ ਸਾਹਮਣੇ।
ਤੂੰ ਦੱਸ।
ਉਹ ਨਹੀਂ, ਮਤਲਬ ਦੱਸੋ
ਨਹੀਂ ਨਹੀਂ, ਉਹ ਬੋਲ ਕੇ ਦੱਸ ਦੇ ਨਾ, ਨਵਾਂ ਕਿਸੇ ਨੇ ਲੈਣਾ ਹੋਵੇ ਕੀ
ਨਵਾਂ, ਜਿਵੇਂ ਹੁਣ
ਬੋਲ ਕੇ
ਪਸੰਦ ਹੋਵੇ।
ਮੇਰੇ ਵਰਗੇ ਵੀਰ,
ਬੋਲ ਕੇ ਤਾਂ ਹੁਣ ਮੈਨੂੰ ਇਹਨਾਂ ਤੁਹਾਨੂੰ ਉੱਤਰ ਪਤਾ
ਵੀ ਮਤਲਬ ਵੀ ਆਹ ਹੱਡੀ ਦਾ ਆਹ ਫਰਕ ਹੁੰਦਾ ਤੇ ਵਾਲੀ ਹੱਡੀ ਹੈ ਕੰਮ ਥੱਲੇ ਥੱਲੇ।
ਮੇਰੇ ਵੀਰ ਭਰਾ ਨੇ ਕਿਸੇ ਨੇ ਨਵੇਂ ਨਵੇਂ ਰੱਖੇ ਹੁੰਦੇ ਆ
ਤੁਹਾਡੇ ਸਾਹਮਣੇ
ਸਾਹਮਣੇ ਤਾਂ ਬਈ ਸਾਰੇ ਕਦੇ, ਮਤਲਬ ਹੱਡੀ ਜੋੜ ਬਾਰੇ ਨਵਾਂ kabootar ਲੈਣ ਜਾਂਦੇ ਕੀ ਚੀਜ਼ ਵੇਖਦੇ ਆਪਾਂ?
ਆ ਵੇਖੋ ਜੀ, ਤੁਹਾਡੇ ਸਾਹਮਣੇ ਆ। ਇਹਨਾਂ ਨਹੀਂ ਭਰਾਵਾ, ਮੈਂ ਤਾਂ ਆਪਣੀ ਸੱਚੀ ਗੱਲ ਹੱਡੀ ਹੱਡੀ ਤੈਨੂੰ ਪਤਾ ਯਾਰ।
ਚਲੋ ਕੋਈ ਨਹੀਂ, kabootar ਹੈ। ਠੀਕ ਹੈ ਗਾਇਸ, ਦੇਖੋ ਕਿਹੜਾ ਉਹ ਕਲਸਰ ਆਇਆ
ਉਹ ਆਪਣੇ ਕੋਲੇ ਆਇਆ ਹੋਇਆ kabootar. ਕਿਹੜਾ? ਉਹ ਜਿਹੜਾ ਮੈਂ ਤੈਨੂੰ ਦਿੱਤਾ, ਜਿਹੜਾ ਚਿੱਟੀਆਂ ਅੱਖਾਂ ਵਾਪਸ ਲਿਆ ਜਿਹੜਾ ਮੈਂ, ਉਹ kabootar ਹੈ।
ਹਾਂ, ਅੱਛਾ ਉਹ ਹੈ, ਠੀਕ ਹੈ।
ਮਤਲਬ ਉਹ ਤਾਂ ਪਿਓ ਮੇਰੇ ਕੋਲ ਮਰ ਗਿਆ ਸੀ,
ਨੀਲੇ ਹੀ ਦੋ ਤਿੰਨ ਰੰਗ।
ਪਿਓ ਮਰ ਗਿਆ, ਪੁੱਠਾ ਮੁੜ ਕੇ ਲਿਆਇਆ ਸੀਗਾ।
ਫਿਰ ਮੈਂ ਬਾਈ ਤੈਨੂੰ ਆਖਿਆ, ਮੈਂ ਕਿਹਾ ਯਾਰ ਐਵੇਂ ਕਰਕੇ ਤੂੰ ਆਂਦਾ ਬਾਈ ਲੈ ਜਾ ਯਾਰ।
ਹਾਂ,
ਨਹੀਂ, ਬਾਈਆਂ ਦੇ ਚੰਗੇ kabootar ਹੈ, ਚੈੱਕ ਕਰੋ ਗਾਇਸ। ਬਾਕੀ ਤੁਸੀਂ ਦੱਸੋ ਕਮੈਂਟ ਕਰਕੇ, ਠੀਕ ਹੈ।
ਲੂਆ ਮੇਰੇ ਕੋਲ ਤਾਂ ਫਿਰ ਮਾਰੀ ਹਾਂ
ਆ ਵੀ kabootar ਬਾਈ ਨੇ ਮੈਨੂੰ ਗਿਫਟ ਕਰਤਾ ਬੱਚਾ, ਆਪਾਂ ਤਿਆਰ ਕਰਾਂਗੇ, ਠੀਕ ਹੈ, ਹੈਂਡ ਟਾਈਮ। ਠੀਕ ਹੈ ਗਾਇਸ, ਚੈੱਕ ਕਰੋ ਬੱਚਾ ਜੀ। ਆਪਾਂ ਜਿੱਥੇ ਹੁਣੇ ਅੱਗ ਹੀ ਲਾਉਣੇ ਆ ਬੱਚੇ ਲੈਣ ਤੇ ਨਾਲ ਬਾਈ ਆਪਣੇ। ਬਈ ਹੁਣ ਕੀ ਕਹੀਏ ਯਾਰ, ਸ਼ਾਮ ਦਾ ਟਾਈਮ ਆ, ਨਾ ਕੋਈ ਗੱਲ ਹੁੰਦੀ ਨਾ ਬਾਤ ਹੁੰਦੀ
ਕੁਆਟਰ ਲਵਾ ਦੇਣੇ, ਤੈਨੂੰ ਗੱਲਬਾਤ ਆਉਣ ਲੱਗ ਜੂਗਾ ਵੀ ਕੋਈ।
ਨਾ ਵੀ ਕੁਆਟਰ ਨੂੰ ਉਹਨਾਂ ਨੇ ਕਿੱਥੇ ਆਪਾਂ।
ਕਣਕ ਠੀਕ ਹੈ ਕਿ।